ਸਰਬਸਾਂਝਾ ਦਰਬਾਰ ਪਿੰਡ ਪੰਨੂ ਮਜਾਰਾ ਦੇ ਗੱਦੀ ਨਸ਼ੀਨ ਰਾਮਸਰੂਪ ਰੂਬੀ ਬਾਬਾ ਜੀ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਟਾਟ ਵੰਡੇ ਗਏ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ, ਨਵਾਂ ਸ਼ਹਿਰ।
ਇਹ ਸਾਡੇ ਭਾਜੀ ਰਾਮਸਰੂਪ ਜੀ ਹੈਗੇ ਆ। ਇਹਨਾਂ ਨੇ ਸਾਨੂੰ ਪਹਿਲੇ ਵੀ ਜਿੱਦਾਂ ਸਕੂਲ ਦੇ ਲਈ, ਬੱਚਿਆਂ ਦੇ ਲਈ ਬੂਟ ਔਰ ਸਵੈਟਰਸ ਵਗੈਰਾ ਦਿੱਤੇ ਆ। ਹੁਣ ਇਹ ਸਾਡੇ ਬੱਚਿਆਂ ਦੇ ਲਈ ਅੱਜ ਟਾਟ ਲੈ ਕੇ ਆਏ ਆ ਸੌ ਮੀਟਰ। ਮੈਂ ਇਹਨਾਂ ਦੀ ਬਹੁਤ ਧੰਨਵਾਦੀ ਹਾਂ। ਆਪਣੇ ਵੱਲੋਂ ਮੈਂ ਤੇ ਆਪਣੇ ਸਟਾਫ ਵੱਲੋਂ ਇਹਨਾਂ ਦਾ ਸ਼ੁਕਰੀਆ ਅਦਾ ਕਰਦੀ ਹਾਂ। ਪਰਮਾਤਮਾ ਮਿਹਰ ਬਖਸ਼ੇ, ਸਾਡੀ ਹੋਰ ਸੇਵਾ ਕਰਦੇ ਰਹਿਣ ਇਹ। ਧੰਨਵਾਦ।
ਜੀ।
ਬਸ ਹੋ ਗਿਆ।
ਬੋਲਦੇ ਹੋ ਮਾੜਾ ਜਿਹਾ।
ਬੋਲੋ ਸੱਚੇ ਦਰਬਾਰ ਕੀ ਜੈ। ਜੈਕਾਰਾ ਪੌਣਾ ਹਰੀ ਜੀ ਕਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਇਹ ਜੋ ਬੱਚਿਆਂ ਵਾਸਤੇ ਟਾਟ ਲਿਆਂਦੇ ਹਨ, ਸਰਬ ਸਾਂਝਾ ਦਰਬਾਰ ਧੰਨ ਧੰਨ ਬਾਬਾ ਬਾਲਕ ਨਾਥ ਸਾਈਂ ਲੋਕ ਮਹਾਰਾਜ ਨਾਗਾਂ ਦੀ ਬਰਮੀ ਦੀ ਅਪਾਰ ਕਿਰਪਾ ਸਦਕਾ ਹੀ ਇਹ ਲਿਆਂਦੇ ਗਏ ਆ। ਦਰਬਾਰ ਵੱਲੋਂ ਇਹ ਟਾਟ ਜੋ ਵੀ ਸਕੂਲ ਨੂੰ ਦਾਨ ਕੀਤੇ ਗਏ ਆ, ਇਹ ਮੈਡਮਾਂ ਅੱਗੇ ਮੇਰੀ ਇਹੀ ਬੇਨਤੀ ਆ ਵੀ ਇਹਨੂੰ ਸਵੀਕਾਰ ਕਰਨ ਅਤੇ ਬੱਚਿਆਂ ਦੇ ਵਾਸਤੇ ਇਹ ਵਰਤੋਂ 'ਚ ਆਉਣ ਅਤੇ ਬੱਚਿਆਂ ਦੀ ਚੜ੍ਹਦੀ ਕਲਾ ਹੋਵੇ, ਬੱਚੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਜੈਕਾਰਾ ਪੌਣਾ ਹਰੀ ਜੀ ਕਾ, ਬੋਲ ਸੱਚੇ ਦਰਬਾਰ ਕੀ ਜੈ।